ਬ੍ਰਹਮੀ ਸ਼ਾਹ ਨਾਮ ਦਾ ਇੱਕ ਫਕੀਰ ਸੀ, ਜਿਸ ਨੇ ਆਪਣੇ ਜਿਉਂਦੇ ਜੀ ਹੀ ਆਪਣੀ ਇੱਕ ਕਬਰ ਬਣਵਾਈ ਹੋਈ ਸੀ, ਜੋ 9 ਹੱਥ ਲੰਬੀ ਚੂਨੇ ਗੱਚ ਵਿੱਚ ਬਣਵਾਈ ਹੋਈ ਸੀ ਅਤੇ ਮਰਨ ਸਮੇਂ ਉਸ ਕਬਰ ਵਿੱਚ ਵੜਨ ਵਾਸਤੇ ਇੱਕ ਛੋਟਾ ਜਿਹਾ ਮੁੱਗ ਰੱਖਿਆ ਹੋਇਆ ਸੀ। ਇੱਕ ਦਿਨ ਉਸਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਭੇਟਾ 1 ਮਣ ਘਿਓ, 1 ਮਣ ਆਟਾ ਅਤੇ 1 ਮਣ ਮਿੱਠਾ ਰੱਖ ਕੇ ਮੱਥਾ ਟੇਕਿਆ। ਉਪਰੰਤ ਉਸਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਕਿਰਪਾ ਕਰਕੇ ਮੈਨੂੰ ਅੰਮ੍ਰਿਤ ਛਕਾ ਕੇ ਆਪਣਾ ਸਿੱਖ ਕਰ ਲਵੋ। ਤੁਹਾਡੇ ਪੰਥ ਦਾ ਉੱਜਲ ਵੇਸ ਹੈ ਅਤੇ ਉੱਜਲ ਹੀ ਮੱਤ ਹੈ, ਜਿਸ ਦਾ ਸਤਿਨਾਮ ਵਾਹਿਗੁਰੂ ਦੇ ਸਿਮਰਨ ਵਿੱਚ ਚਿੱਤ ਰੰਗਿਆ ਰਹਿੰਦਾ ਹੈ। ਇਸ ਕਰਕੇ ਇਹ ਮੇਰੀ ਅਭਿਲਾਖਾ ਪੂਰੀ ਕਰੋ ਅਤੇ ਮੈਨੂੰ ਸਿੱਖ ਬਣਾ ਲਵੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸੀ ਸਮੇਂ ਮਾਨ ਸਿੰਘ ਨੂੰ ਹੁਕਮ ਕਰਕੇ ਕਿਹਾ ਕਿ ਅੰਮ੍ਰਿਤ ਤਿਆਰ ਕਰਵਾ ਕੇ ਬ੍ਰਹਮੀ ਸ਼ਾਹ ਨੂੰ ਛਕਾ ਕੇ ਉਸ ਦਾ ਨਾਮ ਅਜਮੇਰ ਸਿੰਘ ਰੱਖ ਦਿਓ। ਗੁਰੂ ਜੀ ਦਾ ਉਪਦੇਸ਼ ਲੈ ਕੇ ਅਜਮੇਰ ਸਿੰਘ ਰਾਤ ਦਿਨ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦਾ ਅਤੇ ਗੁਰਬਾਣੀ ਦਾ ਪਾਠ ਬੜੇ ਪ੍ਰੇਮ ਨਾਲ ਕਰਕੇ ਕਲਿਆਣ ਨੂੰ ਪ੍ਰਾਪਤ ਹੋਇਆ।